ਭਗਵੰਤ ਮਾਨ ਜੀ, ਮੈਨੂੰ ਮਾਫ ਕਰ ਦਿਓ, ਮੈਂ ਤੁਹਾਡੇ ਤੋਂ ਦੋਨੇ ਹੱਥ ਜੋੜ ਕੇ ਮਾਫੀ ਚਾਹੁੰਦਾ। ਮੈਂ ਤੁਹਾਡੇ ਤੇ ਅੱਜ ਤੋਂ ਦੋ ਦਿਨ ਪਹਿਲਾਂ ਤੁਹਾਡੀ ਇੱਕ ਵੀਡੀਓ ਆਈ ਸੀ ਕਿ ਜਿਹੜੀਆਂ ਘੋੜੇ ਵਾਲੀਆਂ ਬੱਸਾਂ ਅਸੀਂ ਤਿੰਨ ਹਜ਼ਾਰ ਉਹ ਬੱਸਾਂ ਜਿਹੜੀਆਂ ਉਹ ਲੋਕਾਂ ਦੇ ਚਲਾਵਾਂਗੇ। ਹੁਣ ਜਿਹੜੀ ਘੋੜੇ ਵਾਲੀਆਂ ਬੱਸਾਂ ਤੇ ਤੁਸੀਂ ਕਿਹਾ ਸੀ ਅਸੀਂ ਤਿੰਨ ਹਜ਼ਾਰ ਬੱਸਾਂ ਦੇ ਪਰਮਿਟ ਆ ਜਿਹੜੇ ਉਹ ਆਮ ਘਰਾਂ ਦੇ ਨੌਜਵਾਨਾਂ ਨੂੰ ਦੇਣੇ ਆ, ਮੈਂ ਉਸ ਤੇ ਵੀਡੀਓ ਪਾਈ ਸੀ। ਮੈਂ ਤੁਹਾਡੇ ਕੋਲੋਂ ਦੋਨੇ ਹੱਥ ਜੋੜ ਕੇ ਮਾਫੀ ਚਾਹੁੰਦਾ, ਕਿਉਂਕਿ ਜਿੰਨਾ ਚਿਰ ਮੰਤਰੀਆਂ ਦੇ ਹੱਕ ਦੇ ਵਿੱਚ ਉਹਨਾਂ ਦੇ ਪਿੰਡਾਂ ਦੇ ਚਮਚੇ, ਮੈਂ ਮਾਫੀ ਚਾਹੁੰਦਾ ਇਹ ਸ਼ਬਦ ਵਰਤ ਰਿਹਾ ਮੈਂ, ਸਾਰਿਆਂ ਨੂੰ ਮੈਂ ਨਹੀਂ ਆਂਦਾ, ਕੁਝ ਕੁ ਹੁੰਦੇ ਆ, ਕੁਝ ਵਰਕਰ ਹੁੰਦੇ ਆ ਜਿਹੜੇ ਵਰਕਰ ਵਰਕ ਕਰਦੇ ਆ, ਪਰ ਕੁਝ ਜ਼ਿਆਦਾ ਚਮਚਾਗਿਰੀ ਕਰਦੇ ਆ। ਉਹ ਚਮਚਾਗਿਰੀ ਵਾਲਿਆਂ ਨੇ ਮੈਨੂੰ ਭੈੜੇ ਭੈੜੇ ਬੋਲ ਲਿਖੇ ਆ ਕਮੈਂਟਾਂ ਦੇ ਵਿੱਚ। ਲਿਖਿਆ ਕੀ ਆ ਕਿ ਤੂੰ ਐਂ ਕਰਤਾ ਫਲਾਂ, ਉਹ ਮਤਲਬ ਜੋ ਬੋਲਿਆ ਉਹਨਾਂ ਨੇ ਕੋਈ ਦਿੱਕਤ ਨਹੀਂ, ਉਹਨਾਂ ਨੇ ਬਹੁਤ ਮਾੜਾ ਚੰਗਾ ਬੋਲਿਆ। ਤੇ ਮੈਂ ਭਗਵੰਤ ਮਾਨ ਜੀ ਉਹ ਬੋਲਿਆ ਕੀ ਸੀ, ਵੀਡੀਓ ਕੀ ਪਾਈ ਸੀ, ਤੁਸੀਂ ਵੀ ਸੁਣ ਲਓ, ਤੁਸੀਂ ਸ਼ਾਇਦ ਪਹਿਲਾਂ ਵੀ ਸੁਣੀ ਹੋਵੇ। ਤੁਹਾਡੀ ਵੀਡੀਓ ਆਈ ਸੀ ਕਿ ਘੋੜੇ ਵਾਲੀਆਂ ਬੱਸਾਂ ਜਦੋਂ ਆਉਂਦੀਆਂ ਸੀ ਅਸੀਂ ਵੀ ਤਾਂਹ ਚੜ੍ਹ ਕੇ ਜਾਂਦੇ ਹੁੰਦੇ ਸੀ, ਤੇ ਜਦੋਂ ਜਾਣਾ ਤੇ ਲੋਕ ਕਹਿੰਦੇ ਹੁੰਦੇ ਸੀ ਤਿੰਨ ਵਜੇ ਵਾਲੀ ਬੱਸ ਆ ਗਈ ਆ, ਚਾਹ ਧਰ ਲਓ। ਹੁਣ ਉਹ ਘੋੜੇ ਵਾਲੀਆਂ ਬੱਸਾਂ ਪਤਾ ਨਹੀਂ ਕਿੱਧਰ ਗਾਇਬ ਹੋ ਗਈਆਂ। ਮੈਂ ਤੁਹਾਨੂੰ, ਤੁਸੀਂ ਕਿਹਾ ਸੀ ਅਸੀਂ ਹੁਣ ਫਿਰ ਤੋਂ ਚਲਾਉਣੀਆਂ, ਤੇ ਉਹ ਪਤਾ ਨਹੀਂ ਕਿੱਥੇ ਗਈਆਂ ਬੱਸਾਂ, ਲੱਭਦੀਆਂ ਨਹੀਂ ਘੋੜੇ ਵਾਲੀਆਂ ਬੱਸਾਂ। ਮੈਂ ਇਹ ਤੁਹਾਨੂੰ ਕਿਹਾ ਸੀ ਕਿ ਘੋੜੇ ਵਾਲੀਆਂ ਬੱਸਾਂ ਦੀ ਛੱਡੋ, ਜਿਹੜੀਆਂ ਰੋਡਵੇਜ ਬੱਸਾਂ ਕਈ ਵਾਰ ਤੁਹਾਡੀਆਂ ਰੇਲਿੰਗਾਂ ਦੇ ਵਿੱਚ ਮਿਲੀਆਂ। ਇਸ ਗੱਲ ਦਾ ਤੁਹਾਡੇ ਕਿਸੇ ਬੰਦੇ ਨੇ ਗੁੱਸਾ ਕਰ ਲਿਆ, ਉਹਨੇ ਭੈੜੇ ਸ਼ਬਦ ਲਿਖਤੇ, ਚਲੋ ਮੈਂ ਡਿਲੀਟ ਤਾਂ ਕਰਤੀ ਸੀ। ਫਿਰ ਮੈਂ ਇਹ ਗੱਲ ਕੀਤੀ ਕਿ ਭਗਵੰਤ ਮਾਨ ਜੀ, ਜਿਹੜੀਆਂ ਤੁਸੀਂ ਬੱਸਾਂ ਦੇ ਪਰਮਿਟ ਦੇਣੇ ਆ ਉਹ ਕਿਸੇ ਵੀ ਆਮ ਘਰ ਦੇ ਵਿਅਕਤੀ ਨੂੰ ਨਹੀਂ ਮਿਲਣੇ। ਉਹ ਮਿਲਣਗੇ ਕਿਹਨੂੰ? ਕਿਸੇ ਤਗੜੇ ਨੂੰ ਮਿਲਣਗੇ। ਮਿਲਣਗੇ ਕਿਹਨੂੰ? ਜਿਹਦੀ ਟਰਾਂਸਪੋਰਟ ਮੰਤਰੀ ਤੱਕ ਪਹੁੰਚ ਹੋਈ। ਮਿਲੂਗਾ ਕਿਹਨੂੰ? ਉਹਦਾ ਜਿਹੜਾ ਪਰਮਿਟ ਮਿਲਣਾ ਉਹ ਕਿਹਨੂੰ ਮਿਲਣਾ? ਮਿਲੂਗਾ ਉਹਨੂੰ ਜਿਹਦੀ ਤੁਹਾਡੇ ਤੱਕ ਪਹੁੰਚ ਹੋਈ ਪਹੁੰਚ ਹੋਈ। ਹੁਣ ਇਹ ਗੱਲਾਂ ਜੇ ਗਲਤ ਆ ਜਿਹੜੀਆਂ ਮੈਂ ਕਰੂੰਗਾ, ਉਹਦੇ ਵਾਸਤੇ ਤੁਹਾਡੇ ਕੋਲੋਂ ਮਾਫੀ ਮੈਂ ਚਾਹੁੰਦਾ, ਪਰ ਇਹ ਗੱਲਾਂ ਗਲਤ ਨਹੀਂ ਗੀਆਂ। ਹੋ ਸਕਦਾ ਤੁਸੀਂ ਆਪਣੇ ਬਹੁਤ ਮੰਤਰੀ ਆਏ ਆ ਜਿਹੜੇ ਗਰੀਬੀ ਚੱਕਣਾ ਚਾਹੁੰਦੇ ਸੀਗੇ, ਆਮ ਘਰਾਂ ਦੀ, ਮਜ਼ਦੂਰਾਂ ਦੀ, ਗਰੀਬ ਲੋਕਾਂ ਦੀ ਗਰੀਬੀ ਚੱਕਣੀ ਚਾਹੁੰਦੇ ਸੀ, ਪਰ ਅੱਜ ਤੱਕ ਵੀ ਉਹ ਗਰੀਬੀ ਆ ਜਿਹੜੀ ਚੱਕੀ ਨਹੀਂ ਗਈ। ਕਾਰਨ ਕੀ ਆ? ਜਦੋਂ ਗਰੀਬ ਨੂੰ ਦੇਣ ਦੀ ਗੱਲ ਆਉਂਦੀ ਆ ਕਿ ਆਹ ਸਹੂਲਤ ਗਰੀਬ ਨੂੰ ਦੇਣੀ ਆ, ਉਦੋਂ ਕਈ ਕੋਠੀਆਂ ਦੇ ਮਾਲਕ, ਕਈ ਅਰਬਾਂ ਖਰਬਾਂ ਦੇ ਮਾਲਕ ਗਰੀਬ ਹੋ ਜਾਂਦੇ ਆ। ਔਰ ਜਦੋਂ ਗੱਲ ਰੁਤਬੇ ਦੀ ਆਉਂਦੀ ਆ, ਉਦੋਂ ਜਿਹੜੇ ਛੋਟੇ ਤੋਂ ਛੋਟਾ ਆਪਦੇ ਆਪ ਨੂੰ ਗਰੀਬ ਕਹਿੰਦਾ, ਉਹ ਵੀ ਮੁੱਛ ਖੜੀ ਕਰ ਲੈਂਦਾ। ਤਾਂ ਕਰਕੇ ਗਰੀਬੀ ਅੱਜ ਤੱਕ ਚੱਕੀ ਨਹੀਂ ਗਈ। ਹੁਣ ਮੈਂ ਇਹ ਕਿਹਾ ਸੀ ਕਿ ਜਿਹੜਾ ਆਮ ਜਿਹੜਾ ਲਾਇਸੈਂਸ ਹੁੰਦਾ, ਡਰਾਈਵਰੀ ਲਾਇਸੈਂਸ, ਜਿਹੜਾ ਇੱਕ ਰੁਜ਼ਗਾਰ ਹੁੰਦਾ, ਡਰਾਈਵਰੀ ਲਾਇਸੈਂਸ ਤੇ ਵੀ ਰੁਜ਼ਗਾਰ ਮਿਲਦਾ। ਕੋਈ ਟੈਕਸੀ ਸਟੈਂਡ ਤੇ ਮਤਲਬ ਟੈਕਸੀ ਲੈ ਲੈਂਦਾ, ਕਾਰ ਲੈ ਲੈਂਦਾ ਕਿਸ਼ਤਾਂ ਤੇ, ਤੇ ਉਹ ਟੈਕਸੀ ਸਟੈਂਡ ਤੇ ਖੜੀ ਕਰਨ ਵਾਸਤੇ ਉਹਨੂੰ ਇੱਕ ਡਰਾਈਵਰੀ ਲਾਇਸੈਂਸ ਵੀ ਚਾਹੀਦਾ ਹੁੰਦਾ, ਪਰ ਆਮ ਬੰਦੇ ਦਾ ਛੇਤੀ ਹੋ ਨਹੀਂ ਪਾਉਂਦਾ, ਜਾਂ ਤਾਂ ਸਿਫਾਰਸ਼ ਤੇ ਜਾਂ ਸਮਝੋ। ਬਾਕੀ ਇਹ ਜੇਕਰ ਗੱਲ ਝੂਠ ਆ ਤੇ ਲੋਕ ਦੱਸ ਦੇਣਗੇ, ਜੇਕਰ ਗੱਲ ਸੱਚੀ ਹੋਈ ਲੋਕ ਇਹ ਜਿਹੜੀਆਂ ਗੱਲਾਂ ਇਹ ਸ਼ੇਅਰ ਕਰਕੇ ਤੁਹਾਡੇ ਤੱਕ ਪਹੁੰਚਾ ਦੇਣਗੇ। ਦੂਜੀ ਗੱਲ ਮੈਂ ਕਿਹਾ ਸੀ ਆਮ ਬੰਦੇ ਦਾ ਛੇਤੀ ਅਸਲੇ ਦਾ ਲਾਇਸੈਂਸ ਨਹੀਂ ਬਣਦਾ, ਉਹ ਵੀ ਇੱਕ ਰੁਜ਼ਗਾਰ ਆ ਕਈਆਂ ਲਈ। ਜਿਹੜੇ ਏਟੀਐਮ ਤੇ ਨੌਕਰੀ ਕਰਨਾ ਚਾਹੁੰਦੇ ਹੁੰਦੇ ਆ, ਕਈ ਵਾਰੀ ਕਹਿ ਦਿੱਤਾ ਜਾਂਦਾ ਕਿ ਜਿਹਦੇ ਕੋਲ ਬੰਦੂਕ ਹੋਈ ਉਹਨੂੰ ਅਸੀਂ ਨੌਕਰੀ ਦੇ ਦਾਂਗੇ ਬਾਰਾਂ ਤੇਰਾਂ ਹਜ਼ਾਰ ਦੀ, ਤੇ ਕੋਈ ਨਾ ਕੋਈ ਪਹੁੰਚ ਜਾਂਦਾ ਕਿ ਚਲੋ ਐਂ ਕਰਕੇ ਆਪਾਂ ਬਾਰਾਂ ਬੋਰ ਲੈ ਲਾਂਗੇ, ਦਸ ਪੰਦਰਾਂ ਹਜ਼ਾਰ ਦੀ ਆਊਗੀ ਤੇ ਇੱਕ ਮਹੀਨੇ ਦੀ ਤਨਖਾਹ ਬਣੂਗੀ, ਆਪਾਂ ਜਿਹੜਾ ਕਹਿ ਲਓ ਅਸਲੇ ਦਾ ਲਾਇਸੈਂਸ ਬਣਵਾ ਲਈਏ। ਪਰ ਛੇਤੀ ਕਿਤੇ ਉਹ ਵੀ ਨਹੀਂ ਬਣਦਾ। ਜੇਕਰ ਇਹ ਚੀਜ਼ਾਂ ਦੇ ਲਾਇਸੈਂਸ ਨਹੀਂ ਮਿਲ ਸਕਦੇ, ਚਲੋ ਅਸਲੇ ਦਾ ਲਾਇਸੈਂਸ ਵੀ ਵੱਡਾ ਹੋ ਗਿਆ, ਡਰਾਈਵਰੀ ਲਾਇਸੈਂਸ ਤੱਕ ਛੇਤੀ ਨਹੀਂ ਮਿਲਦਾ ਬੰਦੇ ਨੂੰ, ਤੇ ਤੁਸੀਂ ਇੱਕ ਗੱਲ ਦੱਸੋ ਕਿ ਜਿਹੜਾ ਬੱਸ ਦਾ ਪਰਮਿਟ ਹੋਊਗਾ, ਜਿਹੜਾ ਤੁਸੀਂ ਕਿਹਾ ਚਾਲੀ ਤੋਂ ਪੰਤਾਲੀ ਕਿਲੋਮੀਟਰ ਦਾ, ਉਹ ਆਮ ਬੰਦੇ ਨੂੰ ਕਿਵੇਂ ਮਿਲ ਜੂਗਾ? ਉੱਥੇ ਮਿਲੂਗਾ ਸਿਫਾਰਸ਼ ਵਾਲੇ ਬੰਦੇ ਨੂੰ। ਤੇ ਹੁਣ ਮੈਂ ਲੋਕਾਂ ਨੂੰ ਬੇਨਤੀ ਕਰਦਾ, ਪੰਜਾਬ ਦੇ ਬੇਰੁਜ਼ਗਾਰ ਨੌਜਵਾਨਾਂ ਨੂੰ ਬੇਨਤੀ ਕਰਦਾ ਕਿ ਜਿਹੜੇ ਬੇਜ਼ਮੀਨੇ ਆ, ਜਿਨ੍ਹਾਂ ਕੋਲ ਜਮਾ ਵੀ ਜ਼ਮੀਨ ਨਹੀਂ ਹੈਗੀ, ਚਾਹੇ ਉਹ ਐਸਸੀ ਬੀਸੀ ਜਨਰਲ ਕੋਈ ਹੋਵੇ, ਹਿੰਦੂ ਮੁਸਲਮ ਸਿੱਖ ਈਸਾਈ ਹੋਵੇ, ਭਰਾਵੋ ਤੁਸੀਂ ਬੱਸਾਂ ਦੇ ਪਰਮਿਟ ਭਰੋ ਜੇ, ਹੋ ਸਕਦਾ ਕਿ ਤੁਹਾਡੇ ਵਾਸਤੇ ਆ ਜਿਹੜੀ ਆਪਣੇ ਭਗਵੰਤ ਮਾਨ ਜੀ ਨੇ ਕਿਹਾ ਕਿ ਤਿੰਨ ਹਜ਼ਾਰ ਬੱਸਾਂ ਦਾ ਜਿਹੜਾ ਪਰਮਿਟ ਦੇਣਾ ਸੀ ਤੇ ਉਹ ਦੇ ਦਾਂਗੇ ਤੇ ਦਸ ਹਜ਼ਾਰ ਨੌਜਵਾਨਾਂ ਨੂੰ ਨੌਕਰੀ ਮਿਲ ਜੂਗੀ। ਹੋ ਸਕਦਾ ਉਹਨਾਂ ਵਿੱਚੋਂ ਤੁਹਾਨੂੰ ਕੋਈ ਬੱਸ ਮਿਲ ਜਾਵੇ। ਇਹਨਾਂ ਨੇ ਤਾਂ ਕਿਹਾ ਕਿ ਅਸੀਂ ਵਿਆਜ ਵੀ ਨਹੀਂ ਲੈਣਾ, ਜਦੋਂ ਬੱਸ ਚੱਲਣ ਲੱਗ ਜੂਗੀ ਉਸ ਤੋਂ ਬਾਅਦ ਉਹ ਸਾਨੂੰ ਲੋਨ ਮੋੜ ਦੇਣਗੇ। ਪਰ ਅਸਲ ਗੱਲ ਤੇ ਇਹ ਆ ਕਿ ਜਿਹੜਾ ਭਾਈ ਇਹ ਪਰਮਿਟ ਆ ਉਹ ਮਿਲਨੇ ਤਗੜੇ ਲੋਕਾਂ ਨੂੰ ਹੀ ਆ, ਮਾੜਿਆਂ ਨੂੰ ਨਹੀਂ ਮਿਲਨੇ। ਹੁਣ ਉਹ ਭਗਵੰਤ ਮਾਨ ਜੀ, ਹੋ ਸਕਦਾ ਤੁਸੀਂ ਕੋਈ ਸਿਫਾਰਸ਼ ਨਾ ਲਾਉਣੀ ਹੋਵੇ, ਥੱਲੇ ਬਹੁਤ ਸਿਫਾਰਸ਼ਾਂ ਚੱਲ ਜਾਂਦੀਆਂ। ਮੈਂ ਇਹ ਵੀ ਗੱਲ ਕੀਤੀ ਸੀ। ਫਿਰ ਮੈਂ ਇੱਕ ਗੱਲ ਹੋਰ ਦੱਸੀ ਸੀ ਕਿ ਜਿਹੜੇ ਮਿਡ ਡੇ ਮੀਲ ਦੇ ਵਿੱਚ ਵਿਧਵਾ ਔਰਤ ਨੂੰ ਰੱਖਿਆ ਜਾਂਦਾ, ਪਹਿਲ ਵਿਧਵਾ ਨੂੰ ਹੁੰਦੀ ਆ, ਫਿਰ ਉਹਦੇ ਬੱਚੇ ਪੜ੍ਹਦੇ ਹੋਣੇ ਚਾਹੀਦੇ ਆ, ਔਰ ਜਿਹੜਾ ਕਹਿ ਲਓ ਉਹ ਗਰੀਬ ਘਰੋਂ ਐਸਸੀ ਕਾਸਟ ਦੇ ਨਾਲ ਸੰਬੰਧਿਤ ਹੋਣੀ ਚਾਹੀਦੀ ਆ। ਤਿੰਨੇ ਚੀਜ਼ਾਂ ਜਿਹਦੇ ਕੋਲ ਨਹੀਂ ਹੁੰਦੀਆਂ ਆ, ਜਿਹਦੇ ਕੋਲ ਮਤਲਬ ਤਿੰਨੇ ਚੀਜ਼ਾਂ ਨਹੀਂ ਹੁੰਦੀਆਂ, ਉਹ ਕਹਿੰਦੇ ਵੀ ਪਹਿਲ ਉਹਨਾਂ ਨੂੰ ਦੇਣੀ ਆ ਜਿਹੜੀ ਵਿਧਵਾ ਔਰਤ ਹੋਵੇ। ਪਰ ਉੱਥੇ ਤੁਹਾਡੇ ਵਰਗਿਆਂ ਦੀ ਮਤਲਬ ਤੁਹਾਡੇ ਐਮਐਲਏਆਂ ਦੇ ਪੀਆਂ ਦੀ, ਤੁਹਾਡੇ ਜਿਹੜੇ ਇੰਚਾਰਜ ਬਣਾ ਦਿੰਦੇ ਆ ਬਲਾਕਾਂ ਦੇ, ਉਹਨਾਂ ਦੀਆਂ ਸਿਫਾਰਸ਼ਾਂ ਲਾ ਕੇ ਮਿਡ ਡੇ ਮੀਲਾਂ ਦੇ ਵਿੱਚ ਕਿਹਦਾ ਕੁਝ ਹੋ ਜਾਂਦਾ। ਤੇ ਫਿਰ ਤੁਸੀਂ ਇਹ ਗੱਲ ਦੱਸੋ, ਵੱਡੇ ਲੈਵਲ ਤੇ ਤਾਂ ਵੱਡੀਆਂ ਸਿਫਾਰਸ਼ਾਂ ਲੱਗਦੀਆਂ ਹੋਣਗੀਆਂ, ਇੱਥੇ ਛੋਟੀ ਜਿਹੀ ਚੀਜ਼ ਤੇ ਸਿਫਾਰਸ਼ ਲੱਗ ਰਹੀ ਆ।
ਇਹ ਗੱਲਾਂ ਕੀਤੀਆਂ, ਖੌਰੇ ਉਹਨੂੰ ਪਸੰਦ ਨਹੀਂ ਆਈਆਂ। ਪਰ ਇਹ ਮਾਫੀ ਮੈਂ ਕਿਉਂ ਮੰਗ ਰਿਹਾ ਕਿ ਜਦੋਂ ਤੱਕ ਜਿਹੜੇ ਲੋਕ ਆ ਉਹ ਚਮਚਾਗਿਰੀ ਕਰਨਗੇ, ਇਹਦੇ ਕਰਕੇ ਸਾਡਾ ਦੇਸ਼ ਕਦੇ ਵੀ ਤਾਂਹ ਨਹੀਂ ਹੋ ਸਕਦਾ। ਜਿੰਨਾ ਚਿਰ ਲੋਕ ਸਵਾਲ ਨਹੀਂ ਨਾ ਚੱਕਦੇ, ਓਨਾ ਚਿਰ ਕੁਝ ਨਹੀਂ ਹੋ ਸਕਦਾ। ਹਾਂ, ਤੁਹਾਡਾ ਪੱਖ ਲੈਣ ਦੀ ਜਿੱਦੇ ਵਾਰੀ ਆਈ, ਸਭ ਤੋਂ ਪਹਿਲਾਂ ਜਿੱਥੇ ਤੁਸੀਂ ਸਹੀ ਹੋਏ ਉੱਥੇ ਪੱਖ ਤੁਹਾਡਾ Vishavdeep Fazilka ਲਊਗਾ। ਇਹ ਗੱਲ ਯਾਦ ਰੱਖ ਲਓ ਜੇ। ਤੇ ਤੁਸੀਂ ਇੱਕ ਗਾਣਾ ਗਾਓਗੇ ਕਿ ਜਿਹੜੇ ਕਹਿੰਦੇ ਸੀ ਨਿਭਾਂਗੇ ਨਾਲ ਤੇਰੇ ਤੇ ਛੱਡ ਕੇ ਮੈਦਾਨ ਭੱਜ ਗਏ, ਤੁਹਾਡੇ ਕਿਸੇ ਐਮਐਲਏ ਨੇ ਸਾਥ ਨਹੀਂ ਦੇਣਾ ਤੁਹਾਡਾ। ਉਸ ਵਕਤ ਤੁਹਾਡੇ ਹੱਕ ਦੀ ਜਿੱਥੇ ਗੱਲ ਕਰਨ ਦੀ ਆਈ, ਉੱਥੇ ਮਾਨ ਸਾਹਿਬ ਮੈਂ ਤੁਹਾਡੇ ਹੱਕ ਦੀ ਗੱਲ ਕਰੂੰਗਾ। ਪਰ ਜਿਹੜੀ ਗੱਲ ਆ, ਮੇਰਾ ਮਕਸਦ ਇਹ ਆ ਵੀ ਤੁਹਾਡੇ ਤੱਕ ਪਹੁੰਚ ਜਾਵੇ ਕਿ ਵਾਕਈ ਉਹ ਆਮ ਲੋਕਾਂ ਨੂੰ ਜਿਹੜਾ ਰੁਜ਼ਗਾਰ ਮਿਲ ਸਕੇ, ਵਾਕਈ ਆਮ ਘਰਾਂ ਦੇ ਵਿੱਚ ਉਹ ਬੱਸਾਂ ਦਾ ਪਰਮਿਟ ਮਿਲ ਜਾਵੇ। ਫਿਰ ਤੁਸੀਂ ਕਿਹਾ ਸੀ ਅਸੀਂ ਚਾਲੀ ਤੋਂ ਪੰਜਾਹ ਕਿਲੋਮੀਟਰ ਦਾ ਉਹਦਾ ਜਿਹੜਾ ਪਰਮਿਟ ਆ ਦੇਵਾਂਗੇ, ਉਹ ਤੁਸੀਂ ਪਿੰਡਾਂ ਦਾ ਚੱਕ ਕੇ ਨਾ ਫੜਾ ਦਿਓ ਜੀ, ਕਿਉਂਕਿ ਪਿੰਡ ਹਰ ਪਿੰਡ ਦੇ ਵਿੱਚ ਪਚਾਨਵੇਂ ਪਰਸੈਂਟ ਲੋਕਾਂ ਕੋਲ ਮੋਟਰਸਾਈਕਲ ਹੈਗੇ ਆ, ਕਿਸ਼ਤਾਂ ਤੇ ਲਏ ਆ ਚਾਹੇ ਕਿਵੇਂ ਲਏ ਆ, ਭਾਵੇਂ ਉਹ ਕਿਰਾਏ ਤੇ ਰਹਿੰਦੇ ਆ, ਪਰ ਉਹਨਾਂ ਦੀ ਮੋਟਰਸਾਈਕਲ ਲੈਣਾ ਮਜਬੂਰੀ ਆ, ਕਿਉਂਕਿ ਦਿਹਾੜੀ ਜਾਣਾ ਹੁੰਦਾ ਔਰ ਰੁਜ਼ਗਾਰ ਮੋਟਰਸਾਈਕਲਾਂ ਤੇ ਹੋਣ ਲੱਗ ਗਏ ਆ। ਇਹ ਚਾਹੇ ਉਹ ਪੁਰਾਣਾ ਲਿਆ ਹੋਵੇ ਚਾਹੇ ਉਹ ਨਵਾਂ ਲੈਣ, ਕਿਸ਼ਤਾਂ ਤੇ ਲੈ ਲੈਂਦੇ ਆ। ਹੁਣ ਅਸਲ ਗੱਲ ਕੀ ਆ ਕਿ ਜੇਕਰ ਤੁਸੀਂ ਪਿੰਡਾਂ ਦੇ ਵਿੱਚ ਪਰਮਿਟ ਉਹਨਾਂ ਨੂੰ ਪਾਤਾ ਤੇ ਉਹ ਨੌਜਵਾਨ ਜਿਹੜਾ ਬੇਰੁਜ਼ਗਾਰ ਸੀ ਪਹਿਲਾਂ ਹੀ, ਜੇਕਰ ਤੁਸੀਂ ਬੇਰੁਜ਼ਗਾਰਾਂ ਨੂੰ ਪਰਮਿਟ ਦਿੰਦੇ ਆ, ਮੈਂ ਇਹ ਵੀ ਗੱਲ ਕੀਤੀ ਆ, ਤੇ ਪਰ ਉਹ ਨੌਜਵਾਨ ਨੂੰ ਰੁਜ਼ਗਾਰ ਨਹੀਂ ਡੇਗਾ ਮਿਲ ਜੂਗਾ। ਜੇਕਰ ਉਹਨਾਂ ਨੂੰ ਵਾਕਈ ਆਮ ਘਰਾਂ ਦੇ ਨੌਜਵਾਨਾਂ ਨੂੰ ਤੁਸੀਂ ਬੱਸਾਂ ਪਾ ਕੇ ਦੇਣਗਾ, ਜੇਕਰ ਵਾਕਈ ਆਮ ਘਰ ਦੀ ਗੱਲ ਕਰਦੇ ਹੋ ਤਾਂ ਭਗਵੰਤ ਮਾਨ ਜੀ ਤੁਸੀਂ ਪਾ ਕੇ ਦਿਓ ਲੰਮੇ ਰੂਟਾਂ ਦੀਆਂ ਬੱਸਾਂ, ਘੱਟੋ ਘੱਟ ਤਿੰਨ ਤਿੰਨ ਸੌ ਕਿਲੋਮੀਟਰ ਦੀਆਂ ਬੱਸਾਂ। ਕਮਾਈ ਤਾਂ ਜਿਵੇਂ ਕਹਿ ਲਓ ਮਲੋਟ ਤੋਂ ਪਟਿਆਲਾ, ਮੁਕਤਸਰ ਤੋਂ ਲੁਧਿਆਣਾ, ਫਾਜ਼ਿਲਕਾ ਤੋਂ ਫਿਰੋਜ਼ਪੁਰ, ਇਹ ਲੰਮੇ ਰੋਡਾਂ ਤੇ ਤਾਂ ਕੋਈ ਨਾ ਕੋਈ ਬਹਿ ਹੀ ਜਾਂਦਾ। ਵੱਡੇ ਰੋਡਾਂ ਤੇ ਅਗਲਾ ਕਹਿ ਦਿੰਦਾ ਯਾਰ ਚਲੋ ਇੱਥੋਂ ਫਾਜ਼ਿਲਕਾ ਤੋਂ ਚੰਡੀਗੜ੍ਹ ਜਾਣੀ ਆ, ਇਹਦੇ ਵਿੱਚ ਬਹਿ ਜਾਂਦੇ ਆ। ਤੇ ਉੱਥੇ ਜਿਹੜਾ ਕਹਿ ਲਓ, ਕਿਉਂਕਿ ਅਗਲਾ ਕਹੂਗਾ ਯਾਰ ਉਹ ਉੱਥੇ ਜਾਣ ਦਾ ਤਾਂ ਤੇਲ ਵੀ ਲੱਗਣਾ ਆਪਣਾ, ਪੰਜ ਸੱਤ ਹਜ਼ਾਰ ਦਾ ਤੇਲ ਲੱਗ ਜਾਣਾ, ਤੇ ਅਗਲਾ ਸੋਚੂਗਾ ਯਾਰ ਵੀ ਚੱਲ ਠੀਕ ਆ ਆਪਾਂ ਬੱਸ ਤੇ ਚੱਲਦੇ, ਉੱਥੇ ਚਾਰ ਸੌ ਪੰਜ ਸੌ ਰੁਪਏ ਦੇ ਨਾਲ ਸਰ ਜਾਣਾ। ਤੇ ਜਿੱਥੇ ਮੰਨ ਲਓ ਹੁਣ ਬੱਸ ਹੀ ਇੱਥੇ ਜਾਣੀ ਆ, ਆਹ ਇੱਥੇ ਜਾਣੀ ਪਿੰਡਾਂ ਵਿੱਚ ਦੀ ਹੋ ਕੇ, ਅਗਲਾ ਕਹਿੰਦਾ ਹਾਂ ਉਹ ਮਤਲਬ ਢਾਂਚਾ ਜਿਹਾ ਮਸਾਂ ਹੀ ਚੱਲੂਗਾ ਉਹਦਾ, ਉਹਦਾ ਜਿਹੜੀ ਕੋਈ ਮਾੜੀ ਮੋਟੀ ਕਮਾਈ ਹੋਇਆ ਕਰੂ ਬੱਸ ਠੀਕ ਕਰਾਉਣ 'ਚ ਹੀ ਰਹੂਗਾ ਉਹ। ਪਰ ਭਗਵੰਤ ਮਾਨ ਜੀ, ਗੱਲ ਇਹ ਵੀ ਇੱਥੇ ਮੈਂ ਕਹੀ ਸੀ ਕਿ ਤੁਹਾਡੇ ਭਾਅ ਦੇ ਤੁਸੀਂ ਵੀ ਆਮ ਘਰ ਦੇ ਹੋ, ਕਿਉਂਕਿ ਤੁਸੀਂ ਕਹਿੰਦੇ ਆਮ ਘਰਾਂ ਦੇ ਮੰਤਰੀ ਜਰੇ ਨਹੀਂ ਜਾਂਦੇ। ਤੁਸੀਂ ਇੱਕ ਮਾਸਟਰ ਦੇ ਮੁੰਡੇ ਸੀ, ਤੁਹਾਡੀ ਮਾਤਾ ਜੀ ਦੀ ਪੈਨਸ਼ਨ ਆਉਂਦੀ ਸੀ ਪੱਚੀ ਹਜ਼ਾਰ ਰੁਪਈਆ, ਆਪ ਦੱਸਿਆ ਸੀ ਉਹਨਾਂ ਨੇ ਦੋ ਹਜ਼ਾਰ ਵੀਹ ਦੇ ਵਿੱਚ। ਪਰ ਸਾਡੀਆਂ ਮਾਵਾਂ ਦੀਆਂ ਪੈਨਸ਼ਨਾਂ ਨਹੀਂ ਹੁੰਦੀਆਂ, ਉਹ ਬੁਢੇਪੇ ਦੇ ਵਿੱਚ ਜਿਨ੍ਹਾਂ ਦੀ ਪੈਨਸ਼ਨ ਆਉਂਦੀ ਉਹ ਵੀ ਪੰਦਰਾਂ ਸੌ ਰੁਪਈਆ ਆਉਂਦੀ ਆ। ਜੇਕਰ ਪੱਚੀ ਹਜ਼ਾਰ ਰੁਪਈਆ ਪੈਨਸ਼ਨ ਲੈਣ ਵਾਲੇ ਆਪਦੇ ਆਪ ਨੂੰ ਆਮ ਦੱਸਦੇ ਆ, ਤੇ ਫਿਰ ਜਿਨ੍ਹਾਂ ਦੀ ਪੰਦਰਾਂ ਸੌ ਆਉਂਦੀ ਉਹ ਤਾਂ ਕੀੜੇ ਮਕੌੜੇ ਹੋਏ।
ਗੱਲ ਝੂਠ ਸੀ ਤਾਂ ਤੁਸੀਂ ਦੱਸ ਦਿਓ। ਤੁਸੀਂ ਇੱਕ ਕਮੇਡੀਅਨ ਸੀ, ਤੁਸੀਂ ਜਦੋਂ ਐਮਪੀ ਬਣੇ ਤੁਸੀਂ ਉਦੋਂ ਵੀ ਆਪਦੇ ਆਪ ਨੂੰ ਆਮ ਦੱਸਿਆ, ਤੁਸੀਂ ਐਮਪੀ ਸੀ, ਤੁਸੀਂ ਮੁੱਖ ਮੰਤਰੀ ਬਣੇ, ਤੁਸੀਂ ਉਦੋਂ ਵੀ ਆਪਦੇ ਆਪ ਨੂੰ ਆਮ ਦੱਸਿਆ। ਅੱਜ ਵੀ ਤੁਹਾਡੇ ਨਾਲ ਗਨਮੈਨ ਘੁੰਮਦੇ, ਅੱਜ ਵੀ ਤੁਹਾਡੇ ਕੋਲ ਸਿਕਿਉਰਟੀਆਂ ਤਿੰਨ ਲੱਖ ਦੇ ਬੂਟ ਪਾਉਂਦੇ ਆ ਤੁਸੀਂ, ਤੇ ਅੱਜ ਵੀ ਤੁਸੀਂ ਆਪਦੇ ਆਪ ਨੂੰ ਜਿਹੜਾ ਕਹਿ ਲਓ ਆਮ ਘਰਾਂ ਦੇ ਕਹਿੰਦੇ ਆ। ਇਸ ਕਰਕੇ ਤੁਹਾਡੇ ਵਰਗੇ ਆਮ ਘਰਾਂ ਨੂੰ ਕਿਤੇ ਬੱਸਾਂ ਦੇ ਪਰਮਿਟ ਨਾ ਮਿਲ ਜਾਣ, ਮੈਂ ਇਸ ਮਕਸਦ ਤੇ ਕਿਹਾ ਸੀ। ਮੈਂ ਕਿਹਾ ਸੀ ਜੇਕਰ ਤੁਸੀਂ ਪਰਮਿਟ ਦੇਣੇ ਆ, ਜਿਹੜਾ ਪੜ੍ਹ ਲਿਖ ਕੇ ਝੋਨਾ ਲਾ ਰਿਹਾ ਹੋਇਆ ਉਹਨੂੰ ਦਿਓ ਜੇ, ਤੇ ਜਿਹੜੇ ਉਹਨਾਂ ਨੂੰ ਸ਼ਰਤ ਰੱਖੋ ਜੇ ਕਿ ਜਿਹੜਾ ਤੁਸੀਂ ਰੁਜ਼ਗਾਰ ਦੇਣਾ ਉਹ ਵੀ ਕਿਸੇ ਸਿਫਾਰਸ਼ ਤੇ ਨਹੀਂ ਦੇਣਾ, ਕਨੈਕਟਰ ਰੱਖਣਾ ਜਿਹੜਾ ਪੜ੍ਹ ਲਿਖ ਕੇ ਝੋਨਾ ਲਾ ਰਿਹਾ ਜਾਂ ਉਹਨੇ ਕੋਈ ਹੋਰ ਵਿਚਾਰਾ ਘਰੇ ਬੈਠਾ, ਉਹਨਾਂ ਨੂੰ ਰੁਜ਼ਗਾਰ ਦੇ, ਤਾਂ ਕਿ ਦਸ ਹਜ਼ਾਰ ਬੇਰੁਜ਼ਗਾਰਾਂ ਚੋਂ ਮਤਲਬ ਜੇਕਰ ਹਜ਼ਾਰਾਂ ਬੇਰੁਜ਼ਗਾਰ ਬੈਠੇ ਆ ਨਾ, ਲੱਖਾਂ ਬੇਰੁਜ਼ਗਾਰ ਬੈਠੇ ਆ, ਉਹਦੇ ਵਿੱਚੋਂ ਦਸ ਹਜ਼ਾਰ ਬੇਰੁਜ਼ਗਾਰ ਦੀ ਗਿਣਤੀ ਕੱਟੀ ਜਾਵੇ। ਤੇ ਮੈਂ ਭਗਵੰਤ ਮਾਨ ਜੀ ਤੁਹਾਨੂੰ ਇਹੀ ਬੇਨਤੀਆਂ ਕੀਤੀਆਂ ਸੀ ਕਿ ਕਿਰਪਾ ਕਰਕੇ ਹੋ ਸਕਦਾ ਤੁਸੀਂ ਰੁਜ਼ਗਾਰ ਦੇਣਾ ਚਾਹੁੰਦੇ ਹੋ, ਪਰ ਉਹ ਰੁਜ਼ਗਾਰ ਆਮ ਘਰਾਂ ਵਿੱਚ ਜਾਣਾ ਨਹੀਂ, ਇਸ ਕਰਕੇ ਤੁਸੀਂ ਆਪਦੀ ਅੱਖ ਰੱਖਣੀ ਆ ਤਾਂ ਕਿ ਕੋਈ ਉੱਥੇ ਆ ਕੇ ਸਿਫਾਰਸ਼ੀਆ ਬੱਸ ਦਾ ਪਰਮਿਟ ਨਾ ਲੈ ਜੇ ਘੋੜੇ ਵਾਲੀਆਂ ਬੱਸਾਂ ਚੋਂ, ਤੇ ਘੋੜੇ ਵਾਲੀਆਂ ਬੱਸਾਂ ਗਰੀਬਾਂ ਦਾ ਕਿਤੇ ਲਤੜ ਕੇ ਲੰਘ ਜੇ, ਘੋੜੇ ਵਾਲੀ ਬੱਸ ਕਿਤੇ ਗਰੀਬਾਂ ਦੇ ਪਰਮਿਟਾਂ ਨੂੰ ਲਤੜ ਕੇ ਲੰਘ ਜੇ। ਤੇ ਅੱਜ ਵੀ ਪੰਜਾਬ ਦੇ ਲੋਕੋ ਮੈਂ ਤੁਹਾਨੂੰ ਬੇਨਤੀ ਕਰਦਾ ਕਿ ਜਿਹੜੀਆਂ ਉਹ ਤਿੰਨ ਹਜ਼ਾਰ ਬੱਸਾਂ ਦਾ ਕਹਿੰਦੇ ਆ ਪਰਮਿਟ ਦੇਣਾ ਸੀ, ਤਿੰਨ ਹਜ਼ਾਰ ਬੱਸਾਂ ਦੇਣੀਆਂ, ਤੇ ਉਹ ਤੁਸੀਂ ਪਤਾ ਕਰੋ ਕਦੋਂ ਉਹਨਾਂ ਨੇ ਪਰਮਿਟ ਭਰਨੇ ਆ। ਇਹਨਾਂ ਦੇ ਪੇਜ ਤੇ ਵੀਡੀਓ ਪਈ ਆ, ਉਹ ਜਾ ਕੇ ਜਿਹੜੀਆਂ ਛੋਟੀਆਂ ਛੋਟੀਆਂ ਵੀਡੀਓ ਪਾਉਂਦੇ ਆ, ਰੀਲਾਂ ਪਾਉਂਦੇ, ਉੱਥੇ ਜਾ ਕੇ ਚੈੱਕ ਕਰੋ। ਘੋੜੇ ਵਾਲੀਆਂ ਬੱਸਾਂ ਇਹਨਾਂ ਨੇ ਬਹਾਲ ਕਰਨੀਆਂ। ਹੁਣ ਤਿੰਨ ਹਜ਼ਾਰ ਜਿਹੜੀਆਂ ਬੱਸਾਂ, ਤੁਸੀਂ ਇਹ ਵੇਖੋ ਕਿਰਪਾ ਕਰਕੇ ਵੀ ਉਹਦੇ ਪਰਮਿਟ ਕਦੋਂ ਜਾਰੀ ਹੋਣੇ ਆ। ਤੇ ਤਿੰਨ ਹਜ਼ਾਰ ਦੇ ਜਿਹੜੇ ਤਿੰਨ ਹਜ਼ਾਰ ਆ ਉਹ ਆਮ ਘਰਾਂ ਦੇ ਵਿੱਚ ਹੀ, ਗਰੀਬ ਘਰਾਂ ਦੇ ਵਿੱਚੋਂ ਹੀ, ਚਾਹੇ ਉਹ ਐਸਸੀ ਕਿਸੇ ਜਾਤੀ ਕਿਸੇ ਧਰਮ ਦੇ, ਜਮਾਂ ਗਰੀਬ ਹੋਣੇ ਚਾਹੀਦੇ ਆ। ਜਿਹੜਾ ਬੰਦਾ ਮਸਾਂ ਹੀ ਰੋਟੀ ਪੂਰੀ ਕਰਦਾ, ਤੇ ਉਹ ਜ਼ਿਆਦਾਤਰ ਮਜ਼ਦੂਰਾਂ ਨੂੰ, ਮਿਡਲ ਕਲਾਸਾਂ ਨੂੰ, ਸਾਰਿਆਂ ਨੂੰ ਮਤਲਬ ਕੋਸ਼ਿਸ਼ ਕਰਨ। ਪਰ ਹੁੰਦਾ ਕੀ ਆ, ਤਿੰਨ ਹਜ਼ਾਰ ਦੇ ਵਿੱਚੋਂ ਤਿੰਨ ਸੌ ਭਲਾ ਡੇਢ ਸੌ ਦੇ ਵਿੱਚੋਂ ਕੋਈ ਬੇਰੁਜ਼ਗਾਰ ਪਾ ਦੇਣਗੇ ਤੇ ਬਾਕੀ ਸਿਫਾਰਸ਼ੀ ਨਾ ਚੱਲ ਜੇ ਕੰਮ। ਇਸ ਕਰਕੇ ਤੁਸੀਂ ਧਿਆਨ ਰੱਖੋ ਜੇ, ਤੇ ਭਗਵੰਤ ਮਾਨ ਜੀ ਤੁਸੀਂ ਵੀ ਧਿਆਨ ਰੱਖੋ ਜੇ, ਕਿਤੇ ਜਿਹੜਾ ਰੁਜ਼ਗਾਰ ਮਿਲਣਾ ਉਹ ਕਿਸੇ ਰੁਜ਼ਗਾਰ ਵਾਲੇ ਨੂੰ ਰੁਜ਼ਗਾਰ ਨਾ ਮਿਲ ਜੇ, ਬੇਰੁਜ਼ਗਾਰ ਨੂੰ ਰੁਜ਼ਗਾਰ ਮਿਲੂਗਾ ਤੇ ਲੱਖਾਂ ਬੇਰੁਜ਼ਗਾਰਾਂ ਚੋਂ ਦਸ ਹਜ਼ਾਰ ਬੇਰੁਜ਼ਗਾਰਾਂ ਦੀ ਗਿਣਤੀ ਕੱਟੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੈ ਭਰਾਵੋ, ਆਹ ਗੱਲਾਂ ਕੀਤੀਆਂ ਸੀ ਉੱਥੇ ਭਗਵੰਤ ਮਾਨ ਜੀ ਦੇ ਕੁਝ ਬੰਦੇ ਆਏ, ਉਹਨਾਂ ਨੇ ਬਹੁਤ ਮੰਦ ਚੰਗ ਲਿਖਿਆ। ਚਲੋ ਮੈਂ ਕਰ ਤਾਂ ਡਿਲੀਟ ਦਿੱਤਾ ਸੀ, ਪਰ ਤੁਸੀਂ ਇਹਦੇ ਵਿੱਚ ਦੱਸੋ ਮੈਂ ਗਲਤ ਕੀ ਬੋਲਿਆ ਸੀ, ਇਹ ਹੁਣ ਤੁਸੀਂ ਦੱਸਿਆ ਜੇ। ਤੇ ਇਹ ਜਿਹੜੀ ਗੱਲ ਆ ਸਰਦਾਰ ਭਗਵੰਤ ਮਾਨ ਜੀ ਤੱਕ ਜ਼ਰੂਰ ਪਹੁੰਚਾਉਣੀ ਆ ਕਿ ਆ ਭਾਈ ਸਾਡੀਆਂ ਗੱਲਾਂ, ਇਹ ਗੱਲਾਂ ਵੱਲ ਗੌਰ ਕਰਿਓ ਜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਗੱਲ ਇਹਦੇ ਵਿੱਚ ਹੋਰ ਸੀ ਕਿ ਜਿਹੜੇ ਸਰਕਾਰੀ ਡੀਪੂ ਆ ਜਿਹੜੇ, ਤੇ ਜਿਹੜੇ ਰਾਸ਼ਨ ਕਾਰਡ ਦੇ ਜਿਹੜੇ ਬਣੇ ਹੁੰਦੇ ਆ, ਰਾਸ਼ਨ ਕਾਰਡ ਦੇ ਵਿੱਚ ਤੁਸੀਂ ਤੇ ਇਹ ਕਿਹਾ ਸੀ ਜਿਨ੍ਹਾਂ ਦੇ ਟਰੈਕਟਰ ਆ ਉਹਨਾਂ ਦੇ ਨਾਮ ਕੱਟੇ ਜਾਣਗੇ, ਐ ਹੋ ਜੂ ਤੇ ਆਹ ਹੋ ਜੂ।
ਤੇ ਨਾਮ ਕਿਹਨਾਂ ਦੇ ਕੱਟੇ ਗਏ? ਜਿਨ੍ਹਾਂ ਬੰਦਿਆਂ ਕੋਲ ਕੱਖ ਨਹੀਂ ਸੀਗਾ, ਉਹਨਾਂ ਦੇ ਰਾਸ਼ਨ ਕੱਟੇ ਗਏ। ਤੁਸੀਂ ਇਹ ਜਾ ਕੇ ਫਿਰ ਵੀ ਆਪਦੀ ਅੱਖ ਨਹੀਂ ਲਾਈ ਗਰਾਊਂਡ ਲੈਵਲ ਤੇ ਕਿ ਇਹ ਧੱਕਾ ਕਿਹਦੇ ਨਾਲ ਹੋ ਗਿਆ? ਧੱਕਾ ਜਾ ਕੇ ਗਰੀਬ ਨਾਲ ਹੀ ਹੋ ਗਿਆ, ਕਿਉਂਕਿ ਤੁਸੀਂ ਤਾਂ ਸੋਚਿਆ ਸੀ ਵੀ ਆਮ ਘਰ, ਆਮ ਜਿਹੜੇ ਗਰੀਬ ਲੋ ਕਲਾਸ ਆ, ਤੁਸੀਂ ਉਹਨਾਂ ਨੂੰ ਵੀ ਵੇਖੋ। ਫਿਰ ਜਿਹੜਾ ਰਾਸ਼ਨ ਕਾਰਡ ਦਾ ਜਿਹੜਾ ਜਿਹੜਾ ਡਿਪੂ ਹੋਲਡਰ ਹੁੰਦਾ, ਜਿਹੜਾ ਜਿਨ੍ਹਾਂ ਕੋਲ ਡਿਪੂ ਆ, ਉਹ ਵੀ ਚੰਗੇ ਜਿਹੜੇ ਘਰ ਆ, ਜਿਹੜਾ ਜਿਨ੍ਹਾਂ ਦੇ ਸਰਦੇ ਵਰਦੇ ਆ, ਉਹਨਾਂ ਦੇ ਘਰੇ ਆ। ਜੇ ਤੁਸੀਂ ਡਿਪੂ ਹੋਲਡਰ ਦੇਣੇ ਸੀ ਤਾਂ ਉਹਨਾਂ ਨੂੰ ਦਿਓ। ਤੁਸੀਂ ਅੱਜ ਜਿਹੜੇ ਬੰਦੇ ਵਾਕਈ ਬੇਰੁਜ਼ਗਾਰ ਆ, ਉਹਨਾਂ ਨੂੰ ਡਿਪੂ ਹੋਲਡਰ ਦਿਓ, ਜਿਹੜੇ ਉਸ ਚੀਜ਼ ਦੇ ਹੱਕਦਾਰ ਆ। ਤੇ ਜੇਕਰ ਇਹ ਚੀਜ਼ਾਂ ਉਹਨਾਂ ਨੂੰ ਨਹੀਂ ਮਿਲਦੀਆਂ ਤੇ ਫਿਰ ਜਿਹੜੀਆਂ ਬੱਸਾਂ ਦੇ ਪਰਮਿਟ ਆ, ਮਾਨ ਸਾਹਿਬ, ਸਿਰਫ ਮੈਂ ਇਹੀ ਗੱਲ ਕਹੀ ਸੀ ਵੀ ਜਿਹੜੇ ਬੱਸਾਂ ਦੇ ਪਰਮਿਟ ਆ, ਫਿਰ ਉਹ ਗਰੀਬ ਲੋਕਾਂ ਨੂੰ ਕਿਵੇਂ ਮਿਲ ਜਾਣਗੇ? ਤੁਹਾਡੇ ਚਾਹਣ ਵਾਲਿਆਂ ਨੂੰ ਔਰ ਤੁਹਾਡੇ ਨਾਲ ਜੁੜਨ ਵਾਲਿਆਂ ਨੂੰ ਉਹ ਮਿਲ ਸਕਦੇ ਆ, ਹੋਰ ਕਿਸੇ ਨੂੰ ਨਹੀਂ। ਕਿਉਂਕਿ ਤੁਸੀਂ ਆਪਦੇ ਆਪ ਨੂੰ ਪੱਚੀ ਹਜ਼ਾਰ ਰੁਪਏ ਜਿਨ੍ਹਾਂ ਦੀ ਪੈਨਸ਼ਨ ਆਉਂਦੀ ਸੀ, ਜਿਹੜੇ ਐਮਪੀ ਰਹਿ ਚੁੱਕੇ, ਕਮੇਡੀਅਨ ਦਾ ਪੈਸਾ, ਜਿਨ੍ਹਾਂ ਕੋਲ ਤਿੰਨ ਤਿੰਨ ਲੱਖ ਦੇ ਬੂਟ, ਉਹ ਆਪਦੇ ਆਪ ਨੂੰ ਆਮ ਕਹਿੰਦੇ ਆ। ਤੇ ਮੈਂ ਕਿਹਾ ਫਿਰ ਜਿਹੜਾ ਆਮ ਬੰਦਾ ਭਾਈ, ਉਹ ਆਮ ਬੰਦਾ ਤਾਂ ਆਪਦੇ ਵਰਗੇ ਨੂੰ ਆਮ ਕਹੂਗਾ ਜਿਹਦੇ ਕੋਲ ਇਹ ਸਭ ਸੀਟਿੰਗਾਂ ਹੋਈਆਂ। ਉਹ ਆਮ ਬੰਦਾ ਕੀ ਪਤਾ ਫਿਰ ਉਹ ਆਮ ਬੰਦਾ ਜਿਹੜਾ ਉਹ ਆਮ ਬੰਦਾ ਤੁਸੀਂ ਉਹਨੂੰ ਗਿਣੋਗੇ ਜਿਹਦੇ ਕੋਲ ਤੁਹਾਡੇ ਜਿੰਨਾ ਪੈਸਾ ਹੋਇਆ। ਤੇ ਇਸ ਕਰਕੇ ਮੈਂ ਕਹਿੰਦਾ ਸੀ ਮਾਨ ਸਾਹਿਬ ਕਿ ਇਹ ਮੇਰੀ ਬੇਨਤੀ ਸੀ, ਗਰਾਊਂਡ ਲੈਵਲ ਤੇ ਵੇਖੋ, ਜੇ ਜਿਹੜੇ ਤਿੰਨ ਹਜ਼ਾਰ ਬੱਸਾਂ ਤੁਸੀਂ ਘੋੜੇ ਵਾਲੀਆਂ ਬੱਸਾਂ ਦੇਣੀਆਂ ਨਾ, ਉਹ ਘੋੜੇ ਵਾਲੀਆਂ ਬੱਸਾਂ ਦਾ ਪਰਮਿਟ ਗਰੀਬ ਲੋਕਾਂ ਨੂੰ ਮਿਲੇ, ਨਾ ਕਿ ਤੁਹਾਡੇ ਵਰਗੇ ਆਮ ਬੰਦਿਆਂ ਨੂੰ। ਤੇ ਗਰਾਊਂਡ ਲੈਵਲ ਤੇ ਅੱਖ ਰੱਖਿਆ ਜੇ, ਮੈਂ ਕੋਈ ਤੁਹਾਡਾ ਵਿਰੋਧ ਨਹੀਂ ਕਰ ਰਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।